ਸਤਿ ਸ਼੍ਰੀ ਅਕਾਲ ਜੀ ਮੇਰੀ ਆਲ ਇੰਸਟਾ ਫੈਮਿਲੀ ਨੂੰ। ਤੁਸੀਂ ਸਾਡੀ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਫਰੈਂਡਸ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਹੈਂਡ ਵਰਕ ਵਿੱਚ ਯੂਜ਼ ਹੋਣ ਵਾਲੇ, ਆਰੀ ਵਰਕ ਵਿੱਚ ਯੂਜ਼ ਹੋਣ ਵਾਲੇ ਤੇ ਪੇਂਟਿੰਗ ਵਿੱਚ ਆਲ ਮਟੀਰੀਅਲ ਬਾਰੇ ਜਾਣਕਾਰੀ ਦੇਵਾਂਗੇ ਜੀ। ਪਰ ਉਸ ਤੋਂ ਪਹਿਲਾਂ ਜਿਨ੍ਹਾਂ ਭੈਣਾਂ ਨੇ ਮੇਰੀ ਇਸ ਆਈਡੀ ਨੂੰ ਫੋਲੋ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਇਸ ਆਈਡੀ ਨੂੰ ਫੋਲੋ ਕਰ ਲਓ ਜੀ, ਕਿਉਂਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਲਈ ਬਹੁਤ ਹੀ ਯੂਜ਼ਫੁਲ ਰਹਿਣ ਵਾਲੀਆਂ ਨੇ। ਠੀਕ ਹੈ ਜੀ, ਤਾਂ ਸ਼ੁਰੂ ਕਰਦੇ ਹਾਂ ਜੀ। ਆਪਣੇ ਹੈਂਡ ਵਰਕ ਲਈ ਆਪਾਂ ਨੂੰ ਸਭ ਤੋਂ ਮੇਨ ਹੁੰਦਾ ਹੈ ਜੀ ਫਰੇਮ, ਜਿਸ ਵਿੱਚ ਕਿ ਆਪਾਂ ਕੱਪੜੇ ਨੂੰ ਕੱਸਦੇ ਹਾਂ। ਠੀਕ ਹੈ ਜੀ, ਤਾਂ ਇਹਦੇ ਵਿੱਚ ਅਲੱਗ-ਅਲੱਗ ਸਾਈਜ਼ਸ ਆਉਂਦੇ ਨੇ। ਠੀਕ ਹੈ ਜੀ, ਇਹ ਵੁਡਨ ਵਿੱਚ ਆਉਂਦਾ ਹੈ, ਇਸ ਤੋਂ ਬੜਾ ਸਾਈਜ਼ ਵੀ ਮਿਲ ਜਾਏਗਾ ਤੇ ਇਸ ਤੋਂ ਛੋਟਾ ਵੀ ਸਾਈਜ਼ ਮਿਲ ਜਾਏਗਾ। ਠੀਕ ਹੈ ਜੀ, ਆਮ ਆਮ ਹੀ ਆਪਣੇ ਬਾਜ਼ਾਰ ਚੋਂ ਮਿਲ ਜਾਂਦੇ ਨੇ ਜੀ। ਉਸ ਤੋਂ ਬਾਅਦ ਹੈਂਡ ਵਰਕ ਵਿੱਚ ਯੂਜ਼ ਹੁੰਦੀਆਂ ਨੇ ਜੀ, ਇਹਨਾਂ ਨੂੰ ਗੁੱਟੀਆਂ ਕਹਿੰਦੇ ਨੇ ਜੀ। ਠੀਕ ਹੈ, ਇਹ ਕਾਟਨ ਬੇਸ ਚ ਆਉਂਦੀਆਂ ਨੇ, ਜਿਵੇਂ ਕਿ ਆਪਣਾ ਇਹ ਹਰ ਕੱਪੜੇ ਤੇ ਚੱਲ ਜਾਂਦੀਆਂ ਨੇ ਤੇ ਇਹਦੇ ਨਾਲ ਫਲਾਵਰ ਵੀ ਬਹੁਤ ਸੋਹਣੇ ਬਣਦੇ ਨੇ ਤੇ ਫਲਫੀ ਬਣਦੇ ਨੇ। ਉਸ ਤੋਂ ਬਾਅਦ ਆਉਂਦੇ ਨੇ ਜੀ ਐਂਕਰ ਦੇ ਗੋਲੇ ਵੀ ਬੋਲਦੇ ਨੇ ਇਹਨੂੰ, ਐਂਕਰ ਦੀਆਂ ਗੁੱਟੀਆਂ ਵੀ ਬੋਲਦੇ ਨੇ। ਇਹਦੇ ਵਿੱਚ ਸ਼ਾਈਨ ਹੁੰਦੀ ਹੈ ਤੇ ਧਾਗਾ ਥੋੜਾ ਜਿਹਾ ਬਰੀਕ ਹੁੰਦਾ ਹੈ। ਠੀਕ ਹੈ, ਇਹ ਵੀ ਹੈਂਡ ਵਰਕ ਵਿੱਚ ਯੂਜ਼ ਕੀਤਾ ਜਾਂਦਾ ਹੈ। ਇਹ ਜ਼ਿਆਦਾਤਰ ਸਿਲਕੀ ਸੂਟਾਂ ਤੇ ਯੂਜ਼ ਕੀਤਾ ਜਾਂਦਾ ਹੈ। ਆਪਣਾ ਥ੍ਰੈਡ ਹੈ ਜੀ ਗੋਲਡਨ ਕਲਰ ਦਾ, ਇਸ 'ਚ ਸਿਲਵਰ ਵੀ ਆਉਂਦਾ ਹੈ। ਇਹ ਆਪਣੇ ਆਰੀ ਵਰਕ ਦੇ ਕੰਮ ਆਉਂਦਾ ਹੈ ਜੀ। ਠੀਕ ਹੈ ਜੀ, ਇਹ ਆਪਣੀ ਸਿੱਪੀ ਨੇ ਜੀ ਗੋਲਡਨ ਤੇ ਸਿਲਵਰ, ਇਸ 'ਚ ਕਲਰਫੁਲ ਵੀ ਆਉਂਦੀਆਂ ਨੇ। ਠੀਕ ਹੈ, ਇਹ ਆਪਣਾ ਕੱਟਦਾਨਾ ਹੈ ਸਿਲਵਰ ਕਲਰ ਦਾ, ਇਸ 'ਚ ਗੋਲਡਨ ਵੀ ਆਉਂਦਾ ਹੈ ਜੀ। ਮੋਤੀ ਹੋ ਗਈ ਜੀ। ਠੀਕ ਹੈ, ਹੋਰ ਵੀ ਸਾਰੇ ਕਲਰ ਆਉਂਦੇ ਆ ਮੋਤੀਆਂ 'ਚ। ਇਹ ਥੋੜੇ ਬੜੇ ਵਾਲੇ ਮੋਤੀ ਮਣਕੇ ਹੋ ਗਏ ਜੀ। ਠੀਕ ਹੈ, ਇਹਦੇ ਵਿੱਚ ਵੀ ਇਹ ਨਕਸ਼ੀ ਹੈ ਜੀ। ਠੀਕ ਹੈ, ਇਹਦੇ ਵਿੱਚ ਕਲਰਫੁਲ ਵੀ ਆਂਦੀ ਹੈ, ਬਟ ਜ਼ਿਆਦਾਤਰ ਇਹ ਗੋਲਡਨ ਤੇ ਸਿਲਵਰ ਦੋ ਕਲਰ ਜ਼ਿਆਦਾ ਯੂਜ਼ ਹੁੰਦੇ ਆ ਜੀ। ਵੈਸੇ ਇਹਦੇ ਵਿੱਚ ਕਲਰਫੁਲ ਵੀ ਆਂਦੀ ਹੈ। ਇਹ ਆਰੀ ਵਰਕ ਵਿੱਚ ਯੂਜ਼ ਹੁੰਦੀ ਹੈ। ਇੱਕ ਆਪਾਂ ਨੂੰ ਹੈਂਡ ਵਰਕ ਵਿੱਚ ਚਾਹੀਦਾ ਹੈ ਜੀ ਕਟਰ। ਠੀਕ ਹੈ ਜੀ, ਇਹ ਫੈਬਰਿਕ ਗਲੂ ਹੈ। ਠੀਕ ਹੈ, ਸਟੋਨ ਵਗੈਰਾ ਲਾਉਣ ਦੇ ਕੰਮ ਆਉਂਦੀ ਹੈ। ਇਹ ਆਪਣੇ ਕਲਰ ਨੇ ਜੀ। ਠੀਕ ਹੈ, ਇਸ ਵਿੱਚ ਸਾਰੇ ਕਲਰ ਆਉਂਦੇ ਨੇ ਜੀ। ਠੀਕ ਹੈ, ਅਕਰੈਲਿਕ ਕਲਰ ਨੇ ਜੀ, ਪੇਂਟਿੰਗ ਲਈ ਯੂਜ਼ ਹੁੰਦੇ, ਸਭ ਤੋਂ ਬੈਸਟ ਹੁੰਦੇ ਆ ਜੀ। ਇਹ ਆਪਣਾ ਮੀਡੀਅਮ ਹੈ ਜੀ। ਠੀਕ ਹੈ, ਇਹ ਕਲਰ ਵਿੱਚ ਯੂਜ਼ ਹੁੰਦਾ ਹੈ ਜੀ। ਠੀਕ ਹੈ, ਕਲਰ ਨੂੰ ਥੋੜਾ ਥਿਨ ਕਰਨ ਲਈ ਯੂਜ਼ ਹੁੰਦਾ ਹੈ। ਇਹ ਆਪਣੀ ਇੱਕ ਹੋਰ ਗਲੂ ਹੈ ਜੀ, ਫੈਬਰਿਕ ਗਲੂ ਹੀ ਬੋਲਦੇ ਆ ਇਸ ਨੂੰ ਵੀ। ਠੀਕ ਹੈ, ਇਹ ਜਿਵੇਂ ਬੜੇ ਸਟੋਨ ਹੋ ਗਏ, ਮੋਤੀ ਹੋ ਗਏ, ਠੀਕ ਹੈ, ਉਹਨਾਂ ਨੂੰ ਚਿਪਕਾਉਣ ਦਾ ਕੰਮ ਕਰਦਾ ਹੈ। ਇਹ ਆਪਣੀ ਆਰੀ ਹੈ ਜੀ। ਠੀਕ ਹੈ, ਇਸ ਤੋਂ ਮੋਟੀ ਵੀ ਆਂਦੀ ਹੈ ਤੇ ਇਸ ਤੋਂ ਬਰੀਕ ਵੀ ਆਂਦੀ ਹੈ, ਪਰ ਸਭ ਤੋਂ ਬੈਸਟ ਇਹ ਵਾਲੀ ਰਹਿੰਦੀ ਹੈ ਜੀ। ਠੀਕ ਹੈ, ਕਰੋਸ਼ੀਆ ਟਾਈਪ ਹੀ ਹੁੰਦੀ ਹੈ ਇਹ। ਠੀਕ ਹੈ, ਇਹ ਬਰੀਕ ਸੂਈਆਂ ਨੇ ਜੀ। ਇਹ ਆਪਣੇ ਪਰਲ ਨੇ ਜੀ ਵਾਈਟ ਕਲਰ ਦੇ, ਇਸ ਵਿੱਚ ਕਲਰਫੁਲ ਵੀ ਆਉਂਦੇ ਨੇ। ਠੀਕ ਹੈ ਜੀ, ਇਹ ਵੀ ਆਪਣੇ ਫਲਾਵਰ ਵਗੈਰਾ ਬਣਾਉਣ ਦੇ ਕੰਮ ਆਉਂਦੇ ਨੇ। ਇਹ ਸੂਈਆਂ ਨੇ ਜੀ, ਹੈਂਡ ਵਰਕ 'ਚ ਮੇਨ ਰੋਲ ਹੈ ਜੀ ਸੂਈਆਂ ਦਾ। ਇਹ ਕੇਸਮੈਂਟ ਦੀ ਸੂਈ ਬੋਲ ਕੇ ਤੁਸੀਂ ਲੈ ਸਕਦੇ ਹੋ। ਇਹ ਕੰਧੂਈ ਸੂਈ ਜਿਹੜੀ ਆਪਣੀ ਵੱਡੀ ਸੂਈ ਹੁੰਦੀ ਆ, ਉਸ ਤੋਂ ਥੋੜੀਆਂ ਜਿਹੀਆਂ ਛੋਟੀਆਂ ਹੁੰਦੀਆਂ ਨੇ। ਠੀਕ ਹੈ ਜੀ, ਤਾਂ ਇਹ ਹੈਂਡ ਵਰਕ ਵਿੱਚ ਯੂਜ਼ ਹੁੰਦੀਆਂ ਨੇ, ਇਸੇ ਨਾਲ ਹੀ ਹੈਂਡ ਵਰਕ ਹੁੰਦਾ ਹੈ। I hope ਤੁਹਾਨੂੰ ਸਾਰੇ ਮਟੀਰੀਅਲ ਸਮਝ ਆ ਗਿਆ ਹੋਵੇਗਾ। ਸਾਡੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਫੋਲੋ।